ਵਿੱਚ ਪਹੁੰਚੇ ਹਾਂ। ਜੇ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ, ਨੌਜਵਾਨਾਂ ਦੇ ਨਾਲ ਕਾਫੀ ਤਰ੍ਹਾਂ ਦੇ ਧੱਕੇ ਹੋ ਰਹੇ ਹੈਗੇ ਆ ਔਰ ਇਹ ਜਿਹੜੀ ਨਿਊਜ਼ ਹੈਗੀ ਆ ਹੋਰ ਤਰੀਕੇ ਦੇ ਨਾਲ ਚਲਾ ਕੇ ਅਸਲ ਮੁੱਦੇ ਅ, ਨੂੰ ਲੁਕਾਇਆ ਗਿਆ ਹੈਗਾ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਅੱਜ ਜਿਹੜਾ ਨਿਊਜ਼ ਦੇ ਉੱਤੇ ਗੱਲ ਗੱਲ ਚੱਲੀ ਹੈ ਵੀ ਕਹਿੰਦੇ ਵੀ ਸੈਂਟਰ ਨੇ ਜਿਹੜਾ ਸੈਨੇਟ ਦਾ ਇਸ਼ੂ ਸੀਗਾ ਉਹਨੂੰ ਵਾਪਸ ਲੈ ਲਿਆ, ਪਰ ਇਹ ਝੂਠ ਗੱਲ ਹੈ।
ਜੀ ਜੀ ਬਿਲਕੁਲ।
ਜਦੋਂ ਇੱਥੇ ਨੌਜਵਾਨਾਂ ਨੇ ਸਾਰਾ ਨੋਟੀਫਿਕੇਸ਼ਨ ਪੜ੍ਹੀ ਹੈ ਵੀ ਇਹ ਤਾਂ ਸੇਮ ਹੈ, ਤੇ ਉਹ ਇੱਕ ਮਾਹੌਲ ਐਜ਼ ਅ ਮੀਡੀਆ ਨੂੰ ਲਾ ਲਓ ਹੈ ਨਾ, ਐਜ਼ ਅ ਟੂਲ ਵਰਤ ਕੇ, ਕਿਉਂਕਿ ਸਿਸਟਮ ਹੀ ਸਾਰਾ ਟੂਲ ਹੀ ਉਹਨਾਂ ਦੇ ਨੇ, ਹੈ ਨਾ।
ਜੀ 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 ਜੀ
ਚਾਹੇ ਕਿੰਨੇ ਵੀ ਇੰਸਟੀਟਿਊਸ਼ਨ ਲਾ ਲਓ ਤੁਸੀਂ, ਹੈ ਨਾ, ਚਾਹੇ ਪੁਲਿਸ ਨੂੰ ਲਾ ਲੈਂਦੇ ਆ ਅਸੀਂ, ਚਾਹੇ ਕੋਰਟਸ ਨੂੰ ਲਾ ਲਏ, ਸਭ ਉਹਨਾਂ ਦੇ ਟੂਲ ਨੇ, ਉਹ ਆਪਣੇ ਹਿਸਾਬ ਨਾਲ ਵਰਤੋਂ ਕਰਦੇ ਆ ਤੇ ਜ਼ੁਲਮ ਕਰਦੇ ਨੇ।
ਜੀ ਜੀ
ਉਹੀ ਜ਼ੁਲਮ ਜਿਹੜਾ ਪਹਿਲਾਂ ਤੋਂ ਪੰਜਾਬ ਦੇ ਉੱਤੇ ਕੀਤਾ ਜਾ ਰਿਹਾ, ਪੰਜਾਬ ਦੇ ਰਿਸੋਰਸਿਸ ਨੂੰ ਲੁੱਟਿਆ ਜਾ ਰਿਹਾ ਆ, ਜਾਂ ਪੰਜਾਬ ਦੇ ਉੱਤੇ ਕਬਜ਼ਾ ਕਰਿਆ ਜਾ ਰਿਹਾ, ਜਾਂ ਪਾਣੀਆਂ ਨੂੰ ਪਾਣੀਆਂ ਦੇ ਉੱਤੇ ਕਬਜ਼ਾ ਕਰਿਆ ਜਾਂਦਾ ਆ, ਖੇਤੀ ਦੇ ਉੱਤੇ ਕਬਜ਼ਾ ਕਰਿਆ ਜਾਂਦਾ ਆ, ਹੋਰ ਵੀ ਜਿੰਨੇ ਚਾਹੇ ਅਦਾਰੇ ਨੇ, ਸਾਡੇ ਚਾਹੇ ਸਕੂਲ ਨੇ, ਚਾਹੇ ਸਾਡੇ ਯੂਨੀਵਰਸਿਟੀਜ਼ ਨੇ, ਹਨਾ, ਜਿੰਨੇ ਵੀ ਅਦਾਰੇ ਨੇ ਉਹਨਾਂ ਦੇ ਉੱਤੇ ਸਟੇਟ ਦਿੱਲੀ ਹਰ ਰੋਜ਼ ਕਾਬਜ਼ ਹੋ ਰਹੀ ਹੈ। ਉਹਦਾ ਹੀ ਰੂਪ ਸੀਗਾ ਇਹ ਸੈਨੇਟ ਨੂੰ ਭੰਗ ਕਰਨਾ, ਵੀ ਇੱਥੇ ਅਸੀਂ ਜੋ ਵੀ ਪੜ੍ਹਾਈ ਕਰਾਉਣੀ ਹੈ ਉਹ ਅਸੀਂ ਕਰਾਉਣੀ ਹੈ ਨਾ, ਕਿਸ ਤਰੀਕੇ ਦੀ ਕਰਾਉਣੀ ਆ, ਵੀ ਜਿਹੜੇ ਗੁਲਾਮੀ ਦੀ ਵੱਲ ਨੂੰ ਨੌਜਵਾਨਾਂ ਨੂੰ ਲੈ ਕੇ ਜਾਣ, ਵੀ ਉਹ ਧਰਨੇ ਨਾ ਲਾਉਣ, ਆਜ਼ਾਦੀ ਵਾਲੀ ਸੋਚ ਨਾ ਰੱਖਣ, ਹੈ ਨਾ। ਪਰ ਜਦੋਂ ਇਹ ਇਹਨਾਂ ਨੇ ਸੈਨੇਟ ਭੰਗ ਕਰੀ, ਇੱਥੇ ਹੈਗੇ ਨੇ ਸੰਘਰਸ਼ੀ ਮੁੰਡੇ ਵੀ ਹੈਗੇ ਨੇ, ਸੰਘਰਸ਼ੀ ਜਥੇਬੰਦੀਆਂ ਵੀ ਹੈਗੀਆਂ ਨੇ, ਤੇ ਉਹਨਾਂ ਨੇ ਫਿਰ ਉਹ ਸੰਘਰਸ਼ ਵਿੱਢਿਆ ਤੇ ਉਹ ਸੰਘਰਸ਼ ਦਾ ਰੂਪ ਹੈ ਅੱਜ, ਹੈ ਨਾ, ਦਸ ਤਰੀਕ ਦੀ ਵੱਡੀ ਕਾਲ ਦਿੱਤੀ ਹੋਈ ਹੈ, ਜਿਹਦੇ ਤੋਂ ਸਰਕਾਰ ਵੀ ਘਬਰਾਈ ਹੋਈ ਹੈ ਕਿਤੇ ਨਾ ਕਿਤੇ ਜਿਹੜੇ ਇਹ ਟੂਲ ਵਰਤੇ ਜਾ ਰਹੇ ਨੇ, ਹੈ ਨਾ, ਵੀ ਆਪਸ ਚ ਪਾੜਨ ਵਾਸਤੇ ਜੀ ਰੱਦ ਕਰਤਾ ਜੀ, ਠੀਕ ਹੈ, ਪਰ ਦੇ ਸੇਮ ਨੋਟੀਫਿਕੇਸ਼ਨ ਦੇਣਾ।
ਜੀ ਜੀ
ਇਹ ਅਸੀਂ ਇਹ ਸੋਚਦੇ ਹਾਂ ਵੀ ਸੈਨੇਟ ਪਹਿਲਾਂ ਵੀ ਸੀਗੀ, ਪਹਿਲਾਂ ਵੀ ਚੱਲਦੀ ਰਹਿੰਦੀ ਸੀ, ਲੀਡਰ ਪਹਿਲਾਂ ਵੀ ਇੱਥੋਂ ਨਿਕਲਦੇ ਰਹਿੰਦੇ ਸੀਗੇ, ਪਰ ਪਹਿਲਾਂ ਉਹ ਲੀਡਰ ਕੀ ਕਰਦੇ ਸੀਗੇ, ਕਾਂਗਰਸ 'ਚ ਚਲੇ ਜਾਣਾ, ਉਹਨਾਂ ਦੀ ਪਾਲਿਸੀ 'ਚ ਚਲੇ ਜਾਣਾ, ਆਮ ਆਦਮੀ ਪਾਰਟੀ 'ਚ ਚਲੇ ਜਾਣਾ, ਅਕਾਲੀ ਦਲ 'ਚ ਚਲੇ ਜਾਣਾ, ਜਾਂ ਆਪਣਾ ਇਹਦੇ 'ਚ ਬੀਜੇਪੀ 'ਚ ਚਲੇ ਜਾਣਾ, ਹੈ ਨਾ। ਉਹਨਾਂ ਦੀ ਉਹ ਬੋਲੀ ਬੋਲਣੀ, ਉਹੀ ਕੰਮ ਕਰਨਾ, ਉਸੇ ਰਟੀ ਰਟਾਈ ਚੀਜ਼ਾਂ ਨੂੰ ਜਾਤ ਪਾਤ 'ਚ ਵੰਡਣਾ, ਹੈ ਨਾ, ਰੋਜ਼ਗਾਰ ਦੇ ਕੋਈ ਪ੍ਰਬੰਧ ਨਹੀਂ ਕਰਨੇ, ਲੁੱਟ ਖਸੁੱਟ ਕਰਨੀ, ਜ਼ੁਲਮ ਕਰਨੀ, ਝੂਠੇ ਪਰਚੇ ਕਰਾਣੇ, ਐਨਕਾਊਂਟਰ, ਉਸੇ ਰੂਪ 'ਚ ਚਲੇ ਜਾਂਦੇ ਸੀ। ਉਹਨਾਂ ਨੂੰ ਉਹ ਵਧੀਆ ਲੱਗਦਾ ਸੀ। ਪਰ ਅਸੀਂ ਦੇਖਿਆ ਵੀ ਪਿਛਲੇ ਤਿੰਨ ਕੁ ਸਾਲਾਂ ਤੋਂ ਜਦੋਂ ਦੀ ਸੱਤ ਪਾਰਟੀ ਇੱਥੇ ਆਈ ਹੈ, ਜਦੋਂ ਉਹਨੇ ਜਦੋਂ ਦਾ ਉਹਨਾਂ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਸੋਚ ਤੇ ਪਹਿਰਾ ਦੇਣਾ ਸਟਾਰਟ ਕੀਤਾ, ਇਹਨਾਂ ਨੂੰ ਉਹ ਚੁਭਣ ਲੱਗ ਗਿਆ ਵੀ ਭਾਈ ਇਹਨੂੰ ਹੁਣ ਖਤਮ ਕਰਨ 'ਚ ਹੀ ਫਾਇਦਾ।
ਜੀ
ਤਾਂ ਕਰਕੇ ਜਿੰਨਾ ਕੁ ਸਾਨੂੰ ਅਸੀਂ ਅਬਜ਼ਰਵ ਕਰਦੇ ਹਾਂ ਸਟੂਡੈਂਟ ਦੀ ਰਾਜਨੀਤੀ ਨੂੰ, ਅਗਲਿਆਂ ਨੇ ਉਹਨੂੰ ਰੱਦ ਕਰਤਾ ਸੈਨੇਟ ਨੂੰ, ਹੈ ਨਾ, ਕਿਉਂਕਿ ਸੈਨੇਟ ਦਾ ਤਾਂ ਪਹਿਲਾਂ ਵੀ ਇੰਨਾ ਕੋਈ ਸੈਨੇਟ ਦੇ ਅੰਦਰ ਸਟੂਡੈਂਟ ਪੋਲਿਟਿਕਸ ਦਾ ਇੰਨਾ ਰੋਲ ਨਹੀਂ ਸੀਗਾ। ਉਦੋਂ ਵਿਚਾਰੇ ਆਪ ਡਿਪੈਂਡੈਂਟ ਸੀਗੇ ਆਪਣੇ ਟੀਚਰਸ ਦੇ ਉੱਤੇ, ਹੈ ਨਾ, ਪੁਰਾਣੇ ਵਿਦਿਆਰਥੀ ਵੀ ਸਾਡੀ ਗੱਲ ਰੱਖੀ ਜਾਵੇ, ਹੈ ਨਾ। ਤੇ ਅਸੀਂ ਤਾਂ ਅੱਜ ਇੱਥੇ ਆਏ ਸੀ, ਅਸੀਂ ਬੇਨਤੀ ਵੀ ਕਰੀ ਹੈ ਜਿਹੜੇ ਇੱਥੇ ਦੇ ਲੀਡਰਸ ਨੇ, ਸਟੂਡੈਂਟ ਲੀਡਰਸ ਨੇ, ਵੀ ਭਾਈ ਤੁਹਾਨੂੰ ਆਪਣਾ ਇੱਕ ਮੈਂਬਰ ਇਹਦੇ ਅੰਦਰ ਹੁਣ ਮੰਗ ਐਡ ਕਰਕੇ ਪਰਮਾਨੈਂਟ ਐਡ ਕਰਾਉਣਾ ਚਾਹੀਦਾ, ਜੋ ਜਿਹੜਾ ਉੱਨੀ ਸੌ ਸਤੱਤਰ ਤੋਂ ਪਹਿਲਾਂ ਸੀਗਾ। ਤੇ ਵਾਹਿਗੁਰੂ ਮਿਹਰ ਕਰੇ, ਹੈ ਨਾ, ਸੰਘਰਸ਼ ਦੀ ਜਿੱਤ ਹੋਵੇ, ਲੜਦੇ ਲੋਕਾਂ ਦੀ ਜਿੱਤ ਹੋਵੇ। ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਪੰਜਾਬ ਅੱਜ ਫੇਰ ਭਾਈ ਸੜਕਾਂ ਤੇ ਆ, ਪੰਜਾਬ ਅੱਜ ਫੇਰ ਆਪਣੇ ਸੱਭਿਆਚਾਰ ਨੂੰ ਬਚਾਉਣ ਵਾਸਤੇ, ਆਪਣੀ ਯੂਨੀਵਰਸਿਟੀਆਂ ਨੂੰ ਬਚਾਉਣ ਵਾਸਤੇ, ਪੰਜਾਬ ਆਪਣੇ ਆਪ ਨੂੰ ਬਚਾਉਣ ਵਾਸਤੇ ਅੱਜ ਦੁਬਾਰਾ ਲੜ ਰਿਹਾ ਭਾਈ। ਅੱਜ ਸਾਰੇ ਰਲ ਮਿਲ ਕੇ ਆਪਾਂ ਸਾਥ ਦਈਏ, ਸੰਘਰਸ਼ ਦੇ ਰਾਹ ਤੇ, ਆਜ਼ਾਦੀ ਦੇ ਰਾਹ ਤੇ ਤੁਰੀਏ, ਇਸ ਗੰਦੇ ਸਿਸਟਮ ਤੋਂ ਆਜ਼ਾਦੀ ਲਈਏ ਜਿਹੜਾ ਸਾਨੂੰ ਹਰ ਰੋਜ਼ ਮਾਰਦਾ, ਜਿਹੜਾ ਸਾਨੂੰ ਉੱਨੀ ਸੌ ਸੰਤਾਲੀ ਤੋਂ ਬਾਅਦ ਹਰ ਰੋਜ਼ ਮਾਰ ਰਿਹਾ, ਹਰ ਰੋਜ਼ ਮਾਰ ਰਿਹਾ। ਅੱਜ ਆਜ਼ਾਦੀ ਵਾਲੇ ਰਾਹ ਤੇ ਤੁਰੀਏ।
ਜੀ, ਸ਼ੁਕਰੀਆ, ਸ਼ੁਕਰੀਆ।